ਅਸਲਾਮੁਅਲੈਕੁਮ, ਸਤਿ ਸ੍ਰੀ ਅਕਾਲ ਜੀ ਆਇਆਂ ਨੂੰ। ਤੇ welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab. ਵੇਖਿਆ ਤੁਹਾਡੀ ਭੈਣ ਕਿੰਨਾ ਸੋਹਣਾ welcome ਕਰਦੀ। ਪਿਛਲੀ ਵੀਡੀਓ 'ਚ ਤੇ ਅਸੀਂ ਫਿੱਕਾ ਫਿੱਕਾ welcome ਕੀਤਾ ਸੀ, ਕਿਉਂਕਿ ਅਸੀਂ ਕਿ welcome ਤੇ ਅਮਰੀਨ ਕਰਦੀ ਤੇ ਅਮਰੀਨ ਅੱਜ ਐਬਸੈਂਟ ਹੈ, ਹੁਣ ਕੀ ਕਰੀਏ?
ਅਮਰੀਨ ਬਹੁਤ ਜ਼ਿਆਦਾ ਬਿਜ਼ੀ ਸੀ, ਬੜੇ ਕੰਮ ਸੀ। ਸਾਡਾ ਵਿਆਹ ਹੈ 5 ਤਰੀਕ ਨੂੰ।
ਸਾਡਾ ਨਹੀਂ, ਸਾਡੀ ਧੀ ਦਾ ਵਿਆਹ ਹੈ।
ਧੀ ਦਾ।
ਨਹੀਂ, ਮਾਸ਼ਾਅੱਲਾ ਆਪਣੇ ਘਰ ਹੀ ਵਿਆਹ
ਕਿ ਆਪਣੇ ਘਰ ਦਾ ਵਿਆਹ ਹੈ ਨਾ, ਫਿਰ ਘਰ ਦੇ ਵਿਆਹਾਂ ਦਾ ਹੀ ਤੇ ਹੁੰਦਾ ਹੈ ਕਿ ਬਹੁਤ ਜ਼ਿਆਦਾ ਨਾ ਕੰਮ ਹੁੰਦਾ ਖੇਚਲ ਬਹੁਤ ਜ਼ਿਆਦਾ ਹੁੰਦੀ ਹੈ।
ਹਾਂ, ਯਕਮ ਤੇ ਹੋ
ਫਿਰ ਪ੍ਰਾਹੁਣਿਆਂ ਨੇ ਆਉਣਾ ਹੈ, ਫਿਰ ਸ਼ਹਿਰ ਮੈਂ ਰਹਿੰਦੀ ਹਾਂ, ਜਠਾਣੀਆਂ ਸਾਰੀਆਂ ਪਿੰਡ 'ਚ ਰਹਿੰਦੀਆਂ ਨੇ, ਫਿਰ ਉੱਥੇ ਨਹੀਂ ਸਟੇ ਕਰਨਾ, ਫਿਰ ਬਰਾਤ ਦਾ ਵੀ ਇੰਤਜ਼ਾਮ ਕਰਾਉਣਾ ਹੈ। ਤੇ ਫਿਰ ਤੁਹਾਨੂੰ ਪਤਾ ਘਰ ਨਵੇਂ ਮਹਿਮਾਨ ਆਉਣ ਵਾਲੇ ਹੋਣ ਤੇ ਘਰ ਸਾਫ਼ ਨਾ ਹੋਵੇ
ਨਾਲੇ ਬਰਾਤ ਤੇ ਵੀ ਦੱਸੋ ਨਾ ਆਪਣੇ ਭੈਣ ਭਰਾਵਾਂ ਨੂੰ ਕਿ ਨਾਰੋਵਾਲ ਤੋਂ ਬਰਾਤ।
ਹਾਂਜੀ, ਬਰਾਤ ਸਾਡੀ ਨਾਰੋਵਾਲ ਤੋਂ ਆ ਰਹੀ ਹੈ। ਤੇ ਫਿਰ ਆ ਨਾ ਕਿ ਅੱਛਾ ਨਹੀਂ ਲੱਗਦਾ, ਮੇਰੇ ਪੱਖੇ ਸਾਫ਼ ਹਰ ਚੀਜ਼ ਕੀਤੀ। ਮੈਂ ਕਿਹਾ ਉਹਨਾਂ ਨੇ ਪਹਿਲੀ ਵਾਰੀ ਆਉਣਾ ਹੈ, ਜਿਹਨਾਂ ਨੇ ਹੁਣ ਆਉਣਾ ਪਤਾ ਨਹੀਂ ਦੁਬਾਰਾ ਆਉਂਦੇ ਨੇ ਕਿ ਨਹੀਂ ਆਉਂਦੇ।
ਅੱਲਾ ਖੈਰ ਕਰੇ। ਹਾਂਜੀ, ਤੇ ਫਿਰ ਸ਼ਾਦੀ ਦੇ ਨਾਲ ਨਾਲ ਤੁਹਾਨੂੰ ਇਹ ਵੀ ਦੱਸੀਏ ਕਿ Barota ਨੇ ਤੇ ਤਾਬੜ ਤੋੜ ਬਲੌਕਬਸਟਰ ਟ੍ਰੈਂਡਿੰਗ 1 ਤੇ ਜਾ ਰਿਹਾ। ਤੇ ਲੋਕਾਂ ਨੇ ਰਾਏ ਦਿੱਤੀ ਆਪਣੀ, ਲੋਕਾਂ ਦੀ ਪਬਲਿਕ ਓਪੀਨੀਅਨ ਲਈ ਹੈ।
ਯਾਰ, ਪਬਲਿਕ ਨੇ ਬੜੀ ਪੋਜ਼ਿਟਿਵ ਰਾਏ ਦਿੱਤੀ ਹੋਈ ਕਿ ਮੈਂ ਦੋ ਤਿੰਨ ਇੰਟਰਵਿਊਜ਼ ਦੇਖੇ ਨੇ, ਮੈਨੂੰ ਉਹਦੇ ਵਿੱਚ ਲੱਗਾ ਲੋਕ ਇੰਨੇ ਕੁ ਖੁਸ਼ ਨੇ ਨਾ ਇਸ ਗਾਣੇ ਤੋਂ ਕਿ ਲੋਕਾਂ ਦੇ ਜਿਹੜੇ ਉਹਨਾਂ ਦੇ ਚਿਹਰਿਆਂ ਤੋਂ ਲੱਗਦਾ ਪਿਆ ਕਿ ਉਹਨਾਂ ਨੇ ਗਾਣਾ ਕਿੰਨਾ ਕੁ ਪਸੰਦ ਆਇਆ।
ਸੁਣੀਏ ਫਿਰ ਆਪਾਂ ਵੀ ਕੀ ਲੋਕੀ ਕਹਿ ਰਹੇ ਨੇ, ਗੱਲਬਾਤ ਕੀ ਕਰ ਰਹੇ ਨੇ।
ਬਹੁਤ ਹੀ ਟੈਲੈਂਟ ਹੈ, ਵਹੀ ਹੈ ਇੱਕ ਸਿੰਗਰ ਜੋ ਪਸੰਦ ਹੈ ਪੰਜਾਬੀ ਤੋਂ।
ਜਿਹੜਾ ਹੁਣ ਨਵਾਂ ਗਾਣਾ ਆਇਆ Barota, ਉਹਦੀ ਕਿਹੜੀ ਲਾਈਨ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ?
ਸੈਕਿੰਡ ਪਹਿਲੇ ਲਾਈਨ ਜ਼ਿਆਦਾ ਵਧੀਆ ਆ।
ਤੇ ਹੁਣ ਜਿਹੜਾ ਨਵਾਂ ਗਾਣਾ ਆਇਆ ਉਹ ਵੀ ਬਹੁਤ ਵਧੀਆ ਹੈ, ਸੁਣ ਕੇ ਵਧੀਆ ਲੱਗਾ, ਇੱਕ ਵੱਖਰੀ ਵਾਈਬ ਜੀ ਆ, ਰੋਮਾਂਟਿਸਾਈਜ਼ਿੰਗ ਜਿਹਾ ਗਾਣਾ।
ਇਹ ਹੈ ਕਿ ਜੋਸ਼ ਜਿਹਾ ਭਰ ਜਾਂਦਾ ਉਹ ਗਾਣਾ ਸੁਣ ਕੇ ਵੀ।
ਉਹਦੀ ਘਾਟ ਕੋਈ ਪੂਰੀ ਨਹੀਂ ਕਰ ਸਕਦਾ।
ਮੈਮ, ਕੁਝ ਲੋਕ ਏਦਾਂ ਦੇ ਹੁੰਦੇ ਨੇ, ਆਪ ਤਾਂ ਚਲੇ ਜਾਂਦੇ ਨੇ, ਪਰ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ ਨਾ, ਉਹ ਹਮੇਸ਼ਾ ਹਵਾ 'ਚ ਹੀ ਰਹਿੰਦੀਆਂ ਨੇ। ਉਹ ਹਮੇਸ਼ਾ ਹੀ ਸਾਡੇ ਦਿਲਾਂ 'ਚ ਰਹਿਣਗੇ ਤੇ ਹਮੇਸ਼ਾ ਹੀ ਵਸਦੇ ਰਹਿਣਗੇ।
ਤੁਹਾਨੂੰ ਕਿੱਦਾਂ ਦੇ ਲੱਗਦੇ Sidhu Moose Wala?
ਮੈਂ ਬਹੁਤ ਸੋਹਣੀ, ਬਹੁਤ ਜ਼ਿਆਦਾ। ਐਟਲੀਸਟ ਮੈਂ ਹਿਮਾਚਲ ਤੋਂ ਹਾਂ, ਪਰ ਫਿਰ ਵੀ ਪੰਜਾਬ ਤੋਂ ਮੈਂ ਉਹਨਾਂ ਨੂੰ ਬਹੁਤ ਲਾਈਕ ਕਰਦੀ, ਬਹੁਤ ਜ਼ਿਆਦਾ। ਤੁਸੀਂ ਜਦੋਂ ਮੇਰੇ ਹੁਣ ਵੀ ਜੇ ਤੁਸੀਂ ਮੇਰੇ YouTube ਖੋਲੋਗੇ ਨਾ, ਸਭ ਤੋਂ ਪਹਿਲਾਂ ਉਹਨਾਂ ਦੇ ਗਾਣੇ ਆਣੇ। ਦਿਲ ਤੋਂ ਲਵ you ਉਹਨੂੰ।
ਸਤਿ ਸ਼੍ਰੀ ਅਕਾਲ ਜੀ, Sanjha TV ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ Sidhu Moose Wala ਇੱਕ ਉਹ ਨਾਮ ਜਿਹੜਾ ਨਾ ਸਮੇਂ ਨਾਲ ਤੋਂ ਮਿਟਿਆ ਹੈ, ਨਾ ਸਾਡੇ ਦਿਲਾਂ ਤੋਂ ਮਿਟਿਆ ਹੈ।
Sanjha TV.
ਤੇ ਉਹਦਾ ਨਵਾਂ ਜਿਹੜਾ ਗੀਤ ਹੈ Barota, ਉਹ ਰਿਲੀਜ਼ ਹੋ ਚੁੱਕਿਆ ਹੈ ਤੇ ਅੱਜ ਅਸੀਂ ਇੱਥੇ ਪਹੁੰਚੇ ਹਾਂ ਲੋਕਾਂ ਤੋਂ ਪੁੱਛਣ ਲਈ Sidhu Moose Wala ਦਾ ਨਵਾਂ ਗੀਤ ਕਿੱਦਾਂ ਦਾ ਲੱਗਾ ਹੈ। ਚਲਿਏ ਫਿਰ ਪੁੱਛੀਏ ਸਭ ਤੋਂ ਕਿੱਦਾਂ ਦਾ ਲੱਗਿਆ ਉਹਨਾਂ ਨੂੰ ਗੀਤ। ਚਲੋ, ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਰਮਨਵੀਰ ਸਿੰਘ ਜੀ।
ਠੀਕ ਹੈ, Sidhu Moose Wala ਦਾ ਨਵਾਂ ਗੀਤ ਆਇਆ, ਸੁਣਿਆ ਤੁਸੀਂ?
ਹਾਂਜੀ, ਸੁਣ ਲਿਆ।
ਕਿੱਦਾਂ ਦਾ ਲੱਗਾ?
ਬਹੁਤ ਵਧੀਆ ਜੀ, ਲਿਰਿਕਸ ਬਹੁਤ ਵਧੀਆ ਗਾਣੇ ਦੇ।
ਤੁਹਾਨੂੰ ਕਿੱਦਾਂ ਦਾ?
ਮੈਨੂੰ ਵੀ ਬਹੁਤ ਵਧੀਆ ਲੱਗਾ।
ਮੈਨੂੰ ਬਹੁਤ ਵਧੀਆ ਸੀ।
ਜਿਹੜੇ Sidhu Moose Wala ਦੀ ਮੌਤ ਤੋਂ ਬਾਅਦ ਜਿੰਨੇ ਵੀ ਗਾਣੇ ਆਏ ਆ, ਸਭ ਤੋਂ ਸੋਹਣਾ ਗਾਣਾ ਕਿਹੜਾ ਲੱਗਦਾ ਤੁਹਾਨੂੰ?
ਸਾਰਿਆਂ ਨਾਲੋਂ ਸੋਹਣਾ ਤਾਂ ਮੈਨੂੰ ਇਹੀ ਲੱਗਾ ਹੈ ਗਾਣਾ, ਕਿਉਂਕਿ ਲਿਰਿਕਸ ਬਹੁਤ ਨਾਈਸ ਹੈ ਗਾਣੇ ਦੇ, ਤਾਂ ਕਰਕੇ ਸਾਰਿਆਂ ਨਾਲੋਂ ਜ਼ਿਆਦਾ ਵਧੀਆ ਇਹੀ ਲੱਗਦਾ ਗਾਣਾ।
ਸਾਰੇ ਅੱਛੇ ਆ।
ਫੈਨ ਹੋ Sidhu Moose Wala ਦੇ?
ਹਾਂਜੀ ਹਾਂਜੀ।
ਕੀ ਕਹਿਣਾ ਚਾਹੋਗੇ ਫਿਰ Sidhu Moose Wala ਲਈ?
ਬਸ।
Legend never die.
ਗਾਣੇ ਛੇਤੀ ਆ ਜਾਣ ਤੇ ਲੈ ਜਾਣ ਨਵੇਂ ਡਾਂਸ।
ਇੰਤਜ਼ਾਰ ਕਰ ਰਹੇ ਹੋ ਅਗਲਾ ਗਾਣੇ ਦਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਉਹਨਾਂ ਦੇ ਜਾਣ ਤੋਂ ਬਾਅਦ ਤਾਂ ਇੱਕ
ਬਾਕੀ
ਕੋਈ ਬਾਕੀ ਗਾਣਾ ਪਸੰਦ ਹੀ ਨਹੀਂ ਆਉਂਦਾ ਛੇਤੀ।
ਇਹ ਜਿਹੜਾ ਗਾਣਾ ਆਇਆ ਨਇਆ?
ਰਿਪੀਟ ਤੇ ਸੁਣਨ ਨੂੰ ਮਨ ਕਰਦਾ ਜੀ। ਹਾਂਜੀ।
ਅੱਛਾ, ਹੋਰ ਕਿਹੜਾ ਗਾਣਾ ਪਸੰਦ ਹੈ?
ਹੋਰ ਜੀ ਸਾਰੇ ਜਿੱਦਾਂ ਮੂਸੇ ਐਲਬਮ ਸਾਰੀ ਪਸੰਦ ਹੈ।
ਹਾਂ, ਮੂਸ ਟੇਪ ਐਲਬਮ ਬਹੁਤ ਅੱਛੀ ਸੀ।
ਕੋਈ ਗਾਣਾ ਨਹੀਂ ਹੈਗਾ।
ਜਿਹੜਾ ਹੁਣ ਨਇਆ ਗਾਣਾ ਆਇਆ Barota, ਉਹਦੀ ਕਿਹੜੀ ਲਾਈਨ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗੀ?
ਸੈਕਿੰਡ ਪਹਿਲੇ ਲਾਈਨ ਜ਼ਿਆਦਾ ਵਧੀਆ ਆ।
ਅੱਛਾ, ਇੱਕ ਗੱਲ ਦੱਸੋ, ਤੁਹਾਨੂੰ ਕੀ ਲੱਗਦਾ ਹੈ Sidhu Moose Wala ਦੇ ਜਾਣ ਤੋਂ ਬਾਅਦ ਵੀ ਅੱਜ ਕੱਲ੍ਹ ਲੋਕ ਉਹਨਾਂ ਨੂੰ ਬਹੁਤ ਪਸੰਦ ਕਰਦੇ ਆ, ਅੱਜ ਹੁਣ ਤੱਕ ਕਰਦੇ ਹੈ, ਹੈ ਨਾ? ਐਦਾਂ ਦਾ ਕਿਉਂ ਆ?
ਮੈਂ ਉਹਨਾਂ ਦੇ ਲਿਰਿਕਸ ਕਰਕੇ, ਕਿਉਂਕਿ ਉਹਨਾਂ ਦੇ ਗਾਣੇ ਸਾਰੇ ਵਧੀਆ, ਉਹਨਾਂ ਦੀ ਇੱਕ ਲਿਖਣੀ ਵਧੀਆ ਸੀਗੀ।
ਗਾਉਣ ਦਾ ਤਰੀਕਾ ਮੈਡਮ ਡਿਫਰੈਂਟ ਹੈ ਸਾਰਿਆਂ ਨਾਲੋਂ। ਹਾਂਜੀ।
ਲਾਈਕ ਉਹ ਵੀਡੀਓ 'ਚ ਬਹੁਤਾ ਗੰਦ ਗੁੰਦ ਨਹੀਂ ਦਿਖਾਉਂਦੇ, ਨਾ ਉਹ ਬਹੁਤੀ ਕੁਛ ਚੀਜ਼ਾਂ ਪ੍ਰਮੋਟ ਕਰਦੇ ਆ, ਲਾਈਕ ਗਲਤ ਚੀਜ਼ਾਂ ਪ੍ਰਮੋਟ ਨਹੀਂ ਕਰਦੇ। That's why ਸਾਰੇ ਉਹਨੂੰ ਵਧੀਆ ਪਸੰਦ ਕਰਦੇ ਆ।
ਇੱਕ ਹੋਰ ਗੱਲ ਹੈ ਨਾ, Sidhu Moose Wala ਦੇ ਨਾਲ ਨਾਲ ਇੱਕ ਹੋਰ ਜਿਹੜਾ ਹੈ, ਗੁਰੂ ਰੰਧਾਵਾ ਦਾ ਵੀ ਗੀਤ ਆਇਆ, ਸੁਣਿਆ ਤੁਸੀਂ ਉਹ?
ਨਹੀਂ ਮੈਡਮ, ਉਹ ਨਹੀਂ ਆਉਣਾ, ਉਹ ਨਹੀਂ ਆਉਣਾ ਸਾਡੇ ਪਾਰਟੀ ਦੇ।
ਠੀਕ ਹੈ ਜੀ, thank you. Sidhu Moose Wala ਦਾ ਨਵਾਂ ਗੀਤ ਆਇਆ ਹੈ, ਫੈਨ ਹੋ ਸਿੱਧੂ ਮੂਸੇਵਾਲੇ ਦੇ?
ਹਾਂਜੀ, ਸ਼ੁਰੂ ਤੋਂ ਹੀ ਫੈਨ ਜਦੋਂ ਦਾ ਆਇਆ ਸੀ।
ਤੁਸੀਂ ਦੱਸੋ।
ਹਾਂਜੀ, ਵਧੀਆ ਵੀਰ ਗਾਉਂਦਾ ਸੀ।
ਬੋਲੋ, ਕੋਈ ਗੱਲ ਨਹੀਂ।
ਵਧੀਆ ਗਾਉਂਦਾ ਸੀ ਵੀਰ ਗਾਣੇ ਤੇ ਵਧੀਆ ਲੱਗਦੇ ਵੀ ਆ, ਤੇ ਹੁਣ ਜਿਹੜਾ ਨਵਾਂ ਗਾਣਾ ਆਇਆ ਉਹ ਵੀ ਬਹੁਤ ਵਧੀਆ ਆ, ਸੁਣ ਕੇ ਵਧੀਆ ਲੱਗਾ। ਇੱਕ ਵੱਖਰੀ ਵਾਈਬ ਜੀ ਆ, ਰੋਮਾਂਟਿਸਾਈਜ਼ਿੰਗ ਜਿਹਾ ਗਾਣਾ ਵਾ, ਬਹੁਤ ਵਧੀਆ ਲੱਗਾ ਸੁਣ ਕੇ ਮੈਨੂੰ।
ਤੁਹਾਨੂੰ ਕਿੱਦਾਂ ਦਾ ਲੱਗਾ ਗਾਣਾ?
ਉਹ ਵਧੀਆ ਹੀ ਲੱਗਾ ਵਾ। ਇਹ ਆ ਕਿ ਜੋਸ਼ ਜਿਹਾ ਭਰ ਜਾਂਦਾ ਵਾ ਗਾਣਾ ਸੁਣ ਕੇ ਵੀ।
ਹਾਂ, ਬਿਲਕੁਲ।
ਤੇ ਇਹ ਆ ਕਿ ਪਰਸਨੈਲਿਟੀ ਦੇ ਹਿਸਾਬ ਨਾਲ ਮੈਨੂੰ ਤਾਂ ਜ਼ਿਆਦਾ ਉਹ ਵਧੀਆ ਲੱਗਦਾ ਜਿਹੜਾ ਹੁਣ ਉਹਨੇ ਕੱਢਿਆ ਕੰਪੈਰੀਟਿਵਲੀ ਬਾਕੀਆਂ ਸਾਰਿਆਂ ਨਾਲੋਂ।
ਕਿਹੜੀ ਲਾਈਨ ਸਭ ਤੋਂ ਸੋਹਣੀ ਲੱਗੀ ਗਾਣੇ ਦੀ?
ਹੁਣ ਇਹ ਤਾਂ ਚੇਤਾ ਨਹੀਂ ਆ, ਪਰ ਉਵੇਂ ਆ ਕਿ ਹਾਂ, ਸਾਰਾ ਗਾਣਾ ਹੀ ਵਧੀਆ।
ਸਾਰਾ ਗਾਣਾ ਹੀ ਵਧੀਆ ਵਾ। ਕੋਈ ਸਪੈਸੀਫਿਕ ਲਾਈਨ ਤੇ ਦੱਸ ਨਹੀਂ ਸਕਦੇ, ਸਾਰੇ ਹੀ ਵਧੀਆ ਵਾ। ਹਾਂਜੀ।
Sidhu Moose Wala ਦੇ ਜਾਣ ਤੋਂ ਬਾਅਦ ਉਹਨਾਂ ਦੇ ਨਾ ਬਹੁਤ ਗੀਤ ਆ ਚੁੱਕੇ ਨੇ, ਠੀਕ ਆ, ਤੇ ਸਭ ਤੋਂ ਸੋਹਣਾ ਗੀਤ ਕਿਹੜਾ ਲੱਗਦਾ ਤੁਹਾਨੂੰ?
ਜਿਹੜਾ ਉਹਨਾਂ ਦੇ ਜਾਣ ਤੋਂ ਬਾਅਦ ਗੀਤ ਆਇਆ ਲੋਕ, ਮੈਨੂੰ ਉਹ ਬੜਾ ਵਧੀਆ ਲੱਗਦਾ ਕਿ ਇੱਕ ਵਧੀਆ ਗਾਣਾ ਆ ਬਹੁਤ ਕਿ
SLY ਵੀ ਉਹਨਾਂ ਦੇ ਜਾਣ ਤੋਂ ਬਾਅਦ ਹੀ ਆਇਆ ਸੀ।
ਲੋਕਾਂ ਨੇ ਸਭ ਤੋਂ ਜ਼ਿਆਦਾ ਰੀਲਸ ਯੂਜ਼ ਕੀਤਾ ਸੀ, ਰੀਲਸ ਵਗੈਰਾ ਸਟੋਰੀਜ਼ ਤੇ ਮੇਰੇ ਅਕੋਰਡਿੰਗ ਮੈਨੂੰ ਲੱਗਦਾ ਉਹ ਵਧੀਆ ਸੀ।
ਜਦੋਂ ਕਲਾਕਾਰ ਚਲੇ ਜਾਂਦੇ ਨਾ, ਲੋਕ ਭੁੱਲ ਜਾਂਦੇ ਆ ਉਹਨਾਂ ਨੂੰ, ਪਰ Sidhu Moose Wala ਨੂੰ ਲੋਕ ਅੱਜ ਵੀ ਯਾਦ ਕਰਦੇ ਆ, ਠੀਕ ਹੈ? ਐਦਾਂ ਦਾ ਕਿਉਂ ਹੈ?
ਕਿਉਂਕਿ ਉਹ ਇੱਕ ਲਾਈਕ ਕੀ ਸੀਗਾ ਕਿ ਸਟ੍ਰੇਟ ਫਾਰਵਰਡ ਬੰਦਾ ਸੀ ਤੇ ਇੱਕ ਮਤਲਬ ਕਿ ਚੁਸਤ ਚਲਾਕੀ ਘੱਟ ਹੀ ਗਿਆ ਸੀ, ਜੋ ਹੈਗਾ ਵਾ ਜੋ ਵੀ ਦਿਲ 'ਚ ਆ ਮੂੰਹ ਤੇ ਆ। ਤੇ ਗਾਣੇ ਵਗੈਰਾ ਵੀ ਮਤਲਬ ਕਿ ਇਦਾਂ ਦੇ ਸੀਗੇ ਕਿ ਜਿਹੜੇ ਲੋਕਾਂ ਨੂੰ ਥੋੜੇ ਟ੍ਰਿਗਰ ਕਰਦੇ ਸੀ, ਖੜਕਦੇ ਸੀਗੇ, ਤੇ ਤਾਂ ਕਰਕੇ ਮਤਲਬ ਕਿ ਇੱਕ ਨਾ ਬੰਦਾ ਆਪਦੇ ਸਿਰੋਂ ਪਹਿਚਾਣ ਬਣਾ ਗਿਆ। ਹੁਣ ਇੱਥੇ ਕਈ ਹੋਰ ਸਿੰਗਰ ਵੀ ਹੈਗੇ ਆ ਜਿਹੜੇ ਮਤਲਬ ਕਿ ਬੜਾ ਜ਼ਿਆਦਾ ਫਲੈਕਸ ਕਰਦੇ ਆ, ਲਗਜ਼ਰੀ ਲਾਈਫ ਜਿਉਂਦੇ ਆ, ਪਰ ਉਹ ਹਲੇ ਇੰਨਾ ਕੁ ਡਾਊਨ ਟੂ ਅਰਥ ਬੰਦਾ ਸੀ ਕਿ ਇੰਨਾ ਸਭ ਕੁਝ ਕਰਕੇ ਵੀ ਤੇ ਫਿਰ ਵੀ ਆਪਦੀ ਪਿੰਡ ਦੀ ਧਰਤੀ ਨਾਲ ਜੁੜਿਆ ਸੀ, ਪਿੰਡ ਰਹਿੰਦਾ ਸੀ, ਮਾਪਿਆਂ ਲਾਗੇ ਰਹਿੰਦਾ ਸੀ।
ਸਭ ਤੋਂ ਵੱਡੀ ਗੱਲ ਵੀ ਇਹੀ
ਹੋਰ ਵੀ ਬੜੇ ਕੰਮ ਆ ਜਿਨ੍ਹਾਂ ਕਰਕੇ ਕਿ ਉਹਨੂੰ ਕਹਿੰਦੇ ਕਿ ਨਹੀਂ।
ਤੱਕ ਤਾਈਓ ਉਹਦਾ ਨਾਮ ਲੈਂਦੇ ਆ, ਬੜੇ ਕੰਮ ਉਹਨੇ ਇਹੋ ਜਿਹੇ ਵੀ ਕੀਤੇ ਆ ਪਿੰਡ ਵਿੱਚ ਵੀ।
ਹੁਣ ਤੁਸੀਂ ਕੀ ਚਾਹੁੰਦੇ ਹੋ, ਕਦੋਂ ਤੱਕ ਆਉਂਦੇ ਰਹੇ ਉਹਨਾਂ ਦੇ ਗੀਤ?
ਅਸੀਂ ਤੇ ਆਹੋ ਚਾਹੁੰਦੇ ਕਿ ਚਲੋ ਆਉਂਦੇ ਹੀ ਰਹਿਣ, ਜਿੰਨੇ ਵੀ ਵੀਰ ਨੇ ਰਿਕਾਰਡ ਕੀਤੇ ਸੀ, ਗਾਣੇ ਲਿਖੇ ਸੀ, ਅਸੀਂ ਤੇ ਆਹੋ ਚਾਹੁੰਦੇ ਕਿ ਸਾਰੇ ਰਿਲੀਜ਼ ਹੋਣ ਤੇ ਆਪਾਂ ਵੱਧ ਤੋਂ ਵੱਧ ਚੜ੍ਹ ਕੇ ਸੁਣੀਏ ਤੇ ਸ਼ੇਅਰ ਕਰੀਏ, ਸਪੋਰਟ ਕਰੀਏ ਵੀਰ ਨੂੰ।
ਜਿਹੜੀ ਗੱਲ ਆ, ਤੁਹਾਨੂੰ ਪਤਾ ਹੈ Sidhu Moose Wala ਦੇ ਗੀਤ ਦੇ ਨਾਲ ਇੱਕ ਹੋਰ ਗੀਤ ਆਇਆ ਗੁਰੂ ਰੰਧਾਵਾ ਦਾ, ਸ਼ਕੀਨੀ।
ਉਹ ਨਹੀਂ ਸੁਣਿਆ। ਇੱਥੇ ਤੁਸੀਂ ਹਿਸਾਬ ਲਾ ਸਕਦੇ
ਲੋਕਾਂ ਨੇ ਨਹੀਂ ਸੁਣਿਆ।
ਹਾਂ, ਮੋਸਟਲੀ ਲੋਕਾਂ ਨੇ ਨਹੀਂ ਸੁਣਿਆ।
ਫਿਰ ਇੱਕ ਲਾਈਨ Sidhu Moose Wala ਲਈ ਕੀ ਕਹਿਣਾ ਚਾਹੋਗੇ ਤੁਸੀਂ? ਦੱਸੋ, ਅੱਗੇ ਹੋ ਜਾਓ, ਕੋਈ ਗੱਲ ਨਹੀਂ। ਉਹਨਾਂ ਦੇ ਗੀਤਾਂ ਲਈ ਜਾਂ ਉਹਨਾਂ ਲਈ।
ਉਹ ਆਹੋ ਆ ਕਿ ਵਧੀਆ ਲਿਖਦੇ ਸੀ ਤੇ ਹੁਣ ਬਸ ਹੁਣ ਇੱਕ ਜਿਹੜਾ ਹੁੰਦਾ ਨਾ ਕਿ ਇੱਕ ਜਿਹੜਾ ਵਧੀਆ ਆਰਟਿਸਟ ਹੁੰਦਾ ਵਾ, ਉਹਦੀ ਘਾਟ ਕੋਈ ਪੂਰੀ ਨਹੀਂ ਕਰ ਸਕਦਾ। ਤੇ ਹੁਣ ਉਹ ਆ ਕਿ ਜੇ ਅੱਜ ਉਹ ਇੱਥੇ ਹੁੰਦੇ ਤੇ ਇੱਕ ਚਲੋ ਆਡੀਓ ਤੇ ਆਉਂਦਾ ਹੀ ਆ, ਵੀਡੀਓ ਵੀ ਆਉਣੀ ਸੀ ਤੇ ਉਹ ਵੀਡੀਓ ਵੇਖ ਕੇ ਹੋਰ ਵਧੀਆ ਲੱਗਿਆ ਕਰਨਾ ਸੀ ਕਿ ਨਹੀਂ ਕਿ ਵਧੀਆ ਗਾਣਾ ਆ, ਹੋਰ ਮਤਲਬ ਕਿ ਐਮਬਰੇਸਮੈਂਟ ਹੋ ਜਾਇਆ ਕਰਨੀ ਸੀ ਗਾਣੇ ਨਾਲ, ਤੇ ਉਹ ਇੱਕ ਚੀਜ਼ ਆਪਾਂ ਮਿਸ ਕਰਦੇ ਆ। ਬਾਕੀ ਹੁਣ ਆਹੋ ਆ ਕਿ ਹੋਰ ਵਧੀਆ ਤੋਂ ਵਧੀਆ ਗਾਣੇ ਆਉਣ ਤੇ ਆਪਾਂ ਵੀਰ ਨੂੰ ਬਿਲਬੋਰਡ ਤੇ ਚੜਾ ਕੇ ਰੱਖੀਏ।
Thank you so much. Sidhu Moose Wala ਦਾ ਨਵਾਂ ਗੀਤ ਆਇਆ Barota, ਸੁਣਿਆ ਤੁਸੀਂ?
ਹਾਂਜੀ, ਸੁਣਿਆ।
ਕਿੱਦਾਂ ਦਾ ਲੱਗਿਆ?
ਗੀਤ ਬਹੁਤ ਹੀ ਘੈਂਟ ਹੈ ਤੇ acting and the video is also good.
ਕਿੱਦਾਂ ਦਾ ਲੱਗਦਾ ਤੁਹਾਨੂੰ Sidhu Moose Wala?
वैसे ही वही है एक ही सिंगर जो हमें पसंद है पंजाबी में। तो वैसे मैं हरियाणा से हूँ तो मुझे एक आधे पंजाबी सिंगर सुनता हूँ, लाइक Sidhu Moose Wala हो गया और एक करण औजला हो गया।
ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਨੂੰ ਸੁਣਨ ਲੱਗੇ ਹੋ ਜਾਂ ਪਹਿਲਾਂ ਵੀ ਸੁਣਦੇ ਸੀ?
नहीं, पहले से सुनता हूँ।
ਤੇ ਪਸੰਦ ਉਹਨਾਂ ਨੂੰ ਪਹਿਲਾਂ ਤੋਂ ਕਰਦੇ ਸੀ ਜਾਂ ਹੁਣੇ?
पहले भी करता था, अभी करता हूँ।
ਕੀ ਕੁਝ ਕਹਿਣਾ ਚਾਹੋਗੇ? ਕਿਹੜੇ ਗਾਣੇ ਆ ਜਿਹੜੇ ਸਿੱਧੂ ਮੂਸੇਵਾਲੇ ਦੇ ਤੁਹਾਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦੇ ਆ? ਕਿਹੜਾ ਗਾਣਾ ਹੈ ਉਹ?
ਟਿੱਬਿਆਂ ਦਾ ਪੁੱਤ।
ਟਿੱਬਿਆਂ ਦਾ ਪੁੱਤ।
ਇੱਕ ਲਾਈਨ ਸੁਣਾ ਦਿਓ ਉਹਦੀ।
लाइन तो नहीं आती, लाइन याद नहीं है उसकी।
ਤੁਹਾਨੂੰ ਪਸੰਦ ਹੈ? ਠੀਕ ਹੈ, thank you. Sidhu Moose Wala ਨੂੰ ਜਾਣਦੇ ਹੋ?
ਹਾਂਜੀ, ਸਿੱਧੂ ਮੂਸੇਵਾਲੇ ਨੂੰ ਬਹੁਤ ਚੰਗੀ ਤਰੀਕੇ ਨਾਲ ਜਾਣਦੇ ਆ ਜੀ।
ਕਿੱਦਾਂ ਦਾ ਲੱਗਦਾ?
ਪੇਕਿਆਂ ਦੇ ਪਿੰਡ ਦੇ ਨੇ ਉਹ। ਹਾਂਜੀ, ਮੇਰੇ ਪੇਕੇ ਮਾਨਸਾ ਦੇ ਨੇ।
ਓਏ, ਮਾਨਸਾ।
ਮੂਸਾ ਨਾਲ ਹੀ ਬੰਦਾ ਹੈ।
ਕਿੱਦਾਂ ਦਾ ਲੱਗਦਾ Sidhu Moose Wala ਤੁਹਾਨੂੰ?
ਬਹੁਤ ਵਧੀਆ ਲੱਗਦਾ ਜੀ। ਆਬਵੀਅਸ ਗੱਲ ਹੈ, ਪੇਕੇ ਨੇ, ਮੇਰੇ ਨਾਨਕੇ, ਵਧੀਆ ਲੱਗਣਾ ਹੀ ਹੈ।
ਅੱਛਾ।
ਉਹਨਾਂ ਦਾ ਨਵਾਂ ਗੀਤ ਆਇਆ Barota, ਉਹ ਕਿੱਦਾਂ ਦਾ ਲੱਗਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ ਗਾਣਾ ਉਹਨਾਂ ਦਾ। ਮੈਂ ਤਾਂ ਸਿੱਧੂ ਮੂਸੇਵਾਲੇ ਦੇ ਸਾਰੇ ਗੀਤ ਸੁਣੇ ਹੋਏ ਨੇ ਜੀ, ਟੋਟਲੀ ਅਸੀਂ ਉਹੀ ਗੀਤ ਲਾ ਕੇ ਚੱਲਦੇ ਆ ਘਰ ਦੇ ਵਿੱਚ।
ਠੀਕ ਹੈ। ਦੇਖੋ, Sidhu Moose Wala ਦੇ ਗੀਤ ਨਾ ਉਹਨਾਂ ਦੇ ਜਾਣ ਤੋਂ ਬਾਅਦ ਵੀ ਆ ਰਹੇ ਨੇ, ਠੀਕ ਹੈ, ਤੇ ਤੁਸੀਂ ਇਹਦੇ ਤੇ ਕੀ ਕਹਿਣਾ ਚਾਹੋਗੇ? ਲੋਕ ਉਹਨਾਂ ਨੂੰ ਹਜੇ ਵੀ ਕਿਉਂ ਇੰਨਾ ਪਸੰਦ ਕਰਦੇ ਆ?
ਮੈਮ, ਕੁਝ ਲੋਕ ਐਦਾਂ ਦੇ ਹੁੰਦੇ ਨੇ, ਆਪ ਤਾਂ ਚਲੇ ਜਾਂਦੇ ਨੇ, ਪਰ ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ ਨਾ, ਉਹ ਹਮੇਸ਼ਾ ਹਵਾ 'ਚ ਹੀ ਰਹਿੰਦੀਆਂ ਨੇ। ਉਹ ਹਮੇਸ਼ਾ ਹੀ ਸਾਡੇ ਦਿਲਾਂ 'ਚ ਰਹਿਣਗੇ ਤੇ ਹਮੇਸ਼ਾ ਹੀ ਵਸਦੇ ਰਹਿਣਗੇ।
ਕਿਹਨੂੰ
ਉਹਨਾਂ ਦੇ ਗਾਣੇ ਬਹੁਤ ਵਧੀਆ ਹੁੰਦੇ ਸੀ ਜੀ, ਨਿਊ ਜਨਰੇਸ਼ਨ ਲਈ ਵੀ ਤੇ ਮਤਲਬ ਸਾਰੀ ਜਨਰੇਸ਼ਨ ਦੇ ਲਈ ਅੱਛੇ ਹੁੰਦੇ ਸੀ ਉਹਨਾਂ ਦੇ ਗਾਣੇ। ਇਸ ਕਰਕੇ ਲੋਕ ਸਾਰੇ ਸੁਣਦੇ ਨੇ ਹੁਣ ਵੀ, ਮਤਲਬ ਉਹ ਸਭ ਦੇ ਦਿਲਾਂ ਦੇ ਵਿੱਚ ਧੜਕਦੇ ਨੇ।
ਉਹਨਾਂ ਦੇ ਜਿਹੜੇ ਗੀਤ ਨੇ, ਉਹਨਾਂ ਦੇ ਤੁਹਾਨੂੰ ਲਿਰਿਕਸ ਪਸੰਦ ਹੁੰਦੇ ਨੇ, ਉਹਨਾਂ ਦੀ ਬੀਟ, ਉਹਨਾਂ ਦੇ ਜਿਹੜੇ ਜਾਂ ਫਿਰ ਵੀਡੀਓ ਪਸੰਦ ਹੁੰਦੀ ਹੈ?
ਮੈਮ, ਐਕਚੁਅਲੀ ਉਹਨਾਂ ਦੇ ਗਾਣਿਆਂ ਦੇ ਵਿੱਚ ਨਾ ਇੱਕ ਬਹੁਤ ਜ਼ਿਆਦਾ ਪੋਜ਼ਿਟਿਵ ਐਟੀਟਿਊਡ ਹੈ। ਜਦੋਂ ਉਹਨਾਂ ਦੇ ਗਾਣੇ ਸੁਣਦੇ ਆ ਨਾ, ਐਕਚੁਅਲ ਦੇ ਵਿੱਚ ਇਹ ਹੁੰਦਾ ਕਿ ਹਾਂ, ਬੰਦਾ ਜਿੱਥੇ ਵੀ ਬੈਠਾ ਹੋਵੇ ਨਾ, ਇੱਕ ਅਜੀਬ ਜਿਹੀ ਹਾਈਪ ਮਿਲਦੀ ਹੈ ਉਹਨਾਂ ਦੇਖ ਕੇ, ਇੱਕ ਐਨਰਜੀ ਮਿਲਦੀ ਹੈ ਉਹਨਾਂ ਦੇ ਸੌਂਗਸ ਨੂੰ ਦੇਖ ਕੇ ਨਾ ਪ੍ਰੋਪਰ ਵੇ 'ਚ।
ਵਾਈਬਸ ਆਉਂਦੀ ਹੈ, ਅਲੱਗ ਹੀ ਵਾਈਬਸ ਆਉਂਦੀ ਹੈ।
ਹਾਂ।
ਤੁਹਾਨੂੰ ਕਿੱਦਾਂ ਦੇ ਲੱਗਦੇ ਸੀ?
ਮੈਂ ਬਹੁਤ ਸੋਹਣੀ, ਬਹੁਤ ਜ਼ਿਆਦਾ। ਐਟਲੀਸਟ ਮੈਂ ਹਿਮਾਚਲ ਤੋਂ ਹਾਂ, ਪਰ ਫਿਰ ਵੀ ਪੰਜਾਬ ਤੋਂ ਮੈਂ ਉਹਨਾਂ ਨੂੰ ਬਹੁਤ ਲਾਈਕ ਕਰਦੀ ਬਹੁਤ ਜ਼ਿਆਦਾ। ਤੁਸੀਂ ਜਦੋਂ ਮੇਰੇ ਹੁਣ ਵੀ ਜੇ ਤੁਸੀਂ ਮੇਰੇ YouTube ਖੋਲੋਗੇ ਨਾ, ਸਭ ਤੋਂ ਪਹਿਲਾਂ ਉਹਨਾਂ ਦੇ ਗਾਣੇ ਆਣੇ। ਇੰਨੀ ਫੇਮਸ, ਇੰਨੀ ਉਹ ਕਰਦੀ ਆ ਉਹਨਾਂ ਨੂੰ ਮੈਂ ਲਾਈਕ ਬਹੁਤ ਜ਼ਿਆਦਾ।
ਮੈਂ ਕੈਨੇਡਾ ਦੇ ਵਿੱਚ ਗਈ, ਉੱਥੇ ਵੀ ਮਤਲਬ ਲੋਕ ਸਿੱਧੂ ਮੂਸੇਵਾਲੇ ਨੂੰ ਸੁਣ ਰਹੇ ਸੀ। ਮੈਨੂੰ ਬਹੁਤ ਵਧੀਆ ਲੱਗਿਆ।
Sidhu Moose Wala ਦਾ ਕਰੇਜ਼ ਹੈ ਕੈਨੇਡਾ 'ਚ?
ਬਹੁਤ ਜ਼ਿਆਦਾ।
ਕੈਨੇਡਾ 'ਚ।
ਫਿਰ ਹੁਣ ਤੁਸੀਂ ਜਿਹੜੇ ਉਹਨਾਂ ਦੇ ਹੁਣ ਫਿਰ ਹੁਣ ਉਹ
ਜਿਹੜੇ ਹੁਣ ਨਵੇਂ ਨਵੇਂ ਗੀਤ ਆ ਰਹੇ ਆ ਨਾ, ਉਹ ਵੀ ਬਹੁਤ ਫੇਮਸ ਹੋ ਰਹੇ ਆ ਨਾ, ਬਹੁਤ ਪਸੰਦ ਕਰਦੇ ਲੋਕ, ਬਹੁਤ ਜ਼ਿਆਦਾ, ਹੱਦ ਤੋਂ ਜ਼ਿਆਦਾ।
ਤੁਸੀਂ ਇੰਤਜ਼ਾਰ ਕਰ ਰਹੇ ਹੋ ਉਹਨਾਂ ਦੇ ਨਵੇਂ ਗੀਤਾਂ ਦਾ?
ਮੈਂ ਬਹੁਤ ਜ਼ਿਆਦਾ, ਪਰ ਹੁਣ ਉਹ ਦੁਨੀਆ 'ਚ ਹੈਗੇ ਵੀ ਨਹੀਂ, ਫਿਰ ਵੀ ਉਹਨਾਂ ਦੇ ਗੀਤ ਆ ਰਹੇ ਆ। ਪਰ ਚਲੋ ਜਿੱਦਾਂ ਵੀ ਆ ਰਿਹਾ, ਸਹੀ ਲੱਗ ਰਿਹਾ ਸਾਨੂੰ।
ਕੀ ਕਹਿਣਾ ਚਾਹੋਗੇ ਫਿਰ ਸਿੱਧੂ ਮੂਸੇਵਾਲਾ ਦੇ ਐਂਡ 'ਚ?
ਦਿਲ ਤੋਂ ਲਵ you ਉਹਨੂੰ।
ਦਿਲ ਤੋਂ ਲਵ you, ਦਿਲ ਤੋਂ ਲਵ you.
ਇਹ ਕਹਾਂਗੇ ਵੀ ਸਦਾ ਹੀ ਅਮਰ ਰਹਿਣਗੇ ਇਸ ਦੁਨੀਆ ਦੇ ਵਿੱਚ।
Sidhu Moose Wala ਨੂੰ ਜਾਣਦੇ ਹੋ?
ਹਾਂਜੀ, ਮੇਰੇ ਪਿੰਡ ਦੇ ਲਾਗੇ ਦੀ ਹੈ ਜੀ।
ਕਿਹੜੇ ਪਿੰਡ ਤੋਂ ਤੁਸੀਂ?
ਮੈਂ ਬੀਰੇਵਾਲ ਡੋਗਰਾ ਤੋਂ ਹਾਂ।
ਠੀਕ ਹੈ, ਪਸੰਦ ਹੈ ਤੁਹਾਨੂੰ Sidhu Moose Wala?
ਹਾਂਜੀ, ਬਹੁਤ ਪਸੰਦ ਆ। ਵੈਸੇ ਸਾਡੇ ਪਿੰਡਾਂ ਵੱਲ ਦੀ ਆ, ਉੱਧਰ ਦੀ ਹੈ ਜੀ।
ਕਿੱਦਾਂ ਦਾ ਲੱਗਦਾ ਤੁਹਾਨੂੰ ਫਿਰ ਉਹਨਾਂ ਦੇ ਜਦੋਂ ਨਵੇਂ ਗੀਤ ਹੁੰਦੇ ਆ? ਉਹਨਾਂ ਦਾ ਹੁਣੇ ਨਵਾਂ ਗੀਤ ਆਇਆ, ਕੱਲ ਨੂੰ ਰਿਲੀਜ਼ ਹੋਇਆ Barota, ਸੁਣਿਆ ਤੁਸੀਂ?
ਹਾਂਜੀ, ਸੁਣਿਆ, ਬਹੁਤ ਅੱਛਾ ਲੱਗਿਆ, ਬਹੁਤ ਵਧੀਆ ਲੱਗਿਆ।
ਅੱਛਾ, ਸਭ ਹੀ
ਕਿਹੜੀ ਲਾਈਨ ਸਭ ਤੋਂ ਸੋਹਣੀ ਲੱਗੀ ਤੁਹਾਨੂੰ ਗੀਤ ਦੀ?
ਸਾਰੇ ਸੁਣਦੇ ਨੇ।
ਸਾਰੇ ਵਧੀਆ ਲੱਗਿਆ ਜੀ, ਆਲਮੋਸਟ ਸਭ ਹੀ ਵਧੀਆ ਲੱਗਿਆ ਉਹਦਾ।
ਯਾਦ ਕਰਦੇ ਹੋ ਸਿੱਧੂ ਮੂਸੇਵਾਲੇ ਨੂੰ?
ਹਾਂਜੀ, ਕਰਦੇ ਆ ਜੀ, ਬਹੁਤ ਜ਼ਿਆਦਾ ਕਰਦੇ ਆ।
ਤੁਹਾਨੂੰ ਲੱਗਦਾ ਜਿਹੜੇ ਗਾਣੇ ਉਹਨਾਂ ਦੇ ਹੁਣ ਆ ਰਹੇ ਹੈ, ਜੇਕਰ ਉਹ ਹੁੰਦੇ ਤਾਂ ਉਹ ਥੋੜਾ ਅੱਡ ਟਾਈਪ ਤੋਂ ਹੀ ਹੋਣੇ ਸੀ?
ਹਾਂਜੀ, ਉਹ ਤਾਂ ਫੀਲ ਹੁੰਦਾ।
ਪਰ ਕੀ ਕੁਝ ਡਿਫਰੈਂਸ ਹੁੰਦਾ ਜੇ ਉਹ ਹੁੰਦੇ ਅੱਜ?
ਡਿਫਰੈਂਸ ਤਾਂ ਹੀ ਹੋਣਾ ਸੀ ਮੈਮ, ਉਹ ਗਾਉਂਦੇ ਤਾਂ ਕਿੰਨੀ ਧੱਕ ਪੈਂਦੀ ਹੈ ਨਾ, ਕਿੰਨਾ ਵਧੀਆ ਲੱਗਦਾ, ਪਰ ਥੋੜਾ ਫੀਲ ਹੁੰਦਾ ਨਾ ਸਾਨੂੰ ਵੀ ਅੱਜ ਉਹ ਇਸ ਦੁਨੀਆ ਤੇ ਹੁੰਦੇ।
ਪਬਲਿਕ ਰਿਵਿਊ ਤੋਂ ਸਾਫ਼ ਪਤਾ ਲੱਗਦਾ ਹੈ ਕਿ ਸਿੱਧੂ ਮੂਸੇਵਾਲੇ ਦੇ ਗਾਣੇ ਅੱਜ ਵੀ ਲੋਕ ਉਨੇ ਹੀ ਪਸੰਦ ਕਰਦੇ ਆ ਜਿੰਨਾ ਉਹਨਾਂ ਨੂੰ ਪਹਿਲੇ ਕਰਦੇ ਸੀ।
ਸਹੀ ਗੱਲ।
ਤਾਂ ਮਿਲਦੇ ਆ ਤੁਹਾਨੂੰ ਨੈਕਸਟ ਐਪੀਸੋਡ।
ਅੱਛਾ, ਕਿਉਂ ਨਹੀਂ ਪਸੰਦ ਕਰਨਾ? ਇੰਨਾ ਅੱਛਾ ਬੰਦਾ ਔਰ ਇੰਨੇ ਘੈਂਟ ਗਾਣੇ ਗਾਉਣ ਵਾਲਾ, ਇੰਨਾ ਧੜੱਲੇ ਵਾਲਾ ਬੰਦਾ, ਕਿਉਂ ਨਹੀਂ ਪੂਰੀ ਦੁਨੀਆ ਉਹਨੂੰ ਮਿਸ ਕਰਦੀ ਆ?
ਹਾਂ, ਨੋ ਡਾਊਟ, ਮੈਂ ਨਹੀਂ ਮੰਨ ਸਕਦੀ ਕਿ ਕੋਈ ਐਸਾ ਬੰਦਾ ਹੋਵੇ ਜਿਹੜਾ ਇਹਨੂੰ ਨਾ ਪਸੰਦ ਕਰਦਾ ਹੋਵੇ।
ਹਾਂ, ਬਿਲਕੁਲ।
ਕੋਈ ਹੈ ਹੀ ਨਹੀਂ।
ਸਾਰੇ ਹੀ ਪਸੰਦ ਕਰਦੇ।
ਸਿਰਫ ਸਮਝ ਲਓ ਕਿ 1% ਐਸੇ ਹੋਣੇ ਆ ਜਿਹੜੇ ਉਹਨਾਂ ਦੇ ਹੇਟਰਸ ਹੋਣੇ ਆ।
ਜਿਹੜੇ ਹੇਟਰਸ ਕਿਹਾ ਜਾ ਸਕਦਾ ਉਹਨਾਂ ਨੂੰ, ਹੇਟਰਸ ਹੀ ਨਾ ਪਸੰਦ ਕਰਨ ਵਾਲੇ ਹੋਣਗੇ।
ਹੇਟਰਸ।
ਉਹੀ ਆ ਜਿਹੜੇ ਬਸ ਤਰੱਕੀ ਤੋਂ ਸੜਦੇ ਆ, ਹੋਰ ਕਿੰਨੇ ਹੋਣੇ, ਕੋਈ ਇੱਕ ਅੱਧਾ ਹੋਏਗਾ, ਉਹ ਵੀ ਬੈਠਾ ਪਛਤਾਉਂਦਾ ਹੋਏਗਾ ਕਿ ਮੈਂ ਕਿਹਦੇ ਮਤਲਬ ਕਿ ਕੀ ਕਰ ਬੈਠਾ।
ਕੀ ਕਰ ਬੈਠਾ ਮੈਂ, ਕੀ ਕਰ ਬੈਠਾ।
ਪਰ ਕਿਹਾ ਕਿ ਪਬਲਿਕ ਰਿਵਿਊ ਦੇਖ ਲਓ ਕਿ ਹਰ ਇੱਕ ਨੇ ਕਿਹਾ ਉਹਨਾਂ ਨੂੰ ਗੁਰੂ ਰੰਧਾਵੇ ਦੇ ਗਾਣੇ ਦਾ ਨਹੀਂ ਪਤਾ ਸੀਗਾ ਜਿੰਨਾ Sidhu Moose Wala ਦੇ ਗਾਣੇ ਦਾ ਪਤਾ ਸੀਗਾ।
ਅੱਛਾ, ਐਵੇਂ ਆ ਨਾ ਕਿ ਦੇਖੋ ਸਭ ਨੂੰ ਅੱਛਾ ਲੱਗਿਆ ਉਹਨਾਂ ਦਾ ਗਾਣਾ ਸੁਣ ਕੇ ਵੀ, ਦੇਖ ਕੇ ਵੀ, ਲੇਕਿਨ ਸਭ ਦੇ ਦਿਲ ਦੀ ਇਹੀ ਖੁਆਇਸ਼ ਹੈ ਕਿ ਕਾਸ਼ ਉਹ ਉਸ ਜਗ੍ਹਾ ਤੇ ਉਹ ਹੁੰਦੇ, ਉਹ ਡੰਮੀ, ਉਹ ਕਾਪੀ ਨਾ ਹੁੰਦੇ।
ਉਹਨਾਂ ਨੇ ਉਹੀ ਕਹਿਣਾ ਕਿ ਕਾਸ਼ ਉਹ ਵੀਡੀਓ 'ਚ ਹੁੰਦੇ ਤੇ ਹੋਰ ਵਧੀਆ ਲੱਗਦਾ, ਹੋਰ ਹੀ ਮਤਲਬ ਇੱਕ ਚੱਸ ਆਣੀ ਸੀ, ਸਵਾਦ ਆਣਾ ਸੀਗਾ ਤੇ
ਹੋਰ ਵੀ ਵਧੀਆ ਲੱਗਣਾ ਸੀ, ਹਾਂ। ਉਹਦਾ ਫਿਰ ਤਾਂ ਵੀਡੀਓ ਦਾ ਇੱਕ ਰੋਹਬ ਹੀ ਹੋਰ ਹੋਣਾ ਸੀ ਨਾ ਜਦੋਂ
ਇੱਕ ਰੋਬ ਹੀ ਹੋਰ
ਰੋਬ ਹੀ ਹੋਰ ਹੋਣਾ
ਆਪਾਂ
ਹੋਣਾ ਸੀਗਾ।
ਸੀ, ਕਿਉਂਕਿ ਮੈਂ ਵੀਡੀਓ ਦੇਖ ਰਹੀ ਜਦੋਂ ਗੱਡੀ ਡਰਾਈਵ ਕਰ ਰਹੇ ਆ, ਮਤਲਬ ਐਵੇਂ,
Sidhu Moose Wala ਆਪ ਹੁੰਦਾ। ਹਾਂ।
ਹਾਂ,
ਮਤਲਬ ਉਹ ਜਦੋਂ ਇੱਕ ਅਸਲ ਬੰਦੇ ਦੇ ਫੇਸ ਐਕਸਪ੍ਰੈਸ਼ਨ ਜਿਹੜੇ ਹੁੰਦੇ ਆ, ਉਹ ਤੇ ਫਿਰ ਕਮਾਲ ਹੀ ਹੁੰਦੇ ਆ ਨਾ।
ਕਮਾਲ।
ਲੇਕਿਨ ਨੋ ਡਾਊਟ ਵੀਡੀਓ ਬਹੁਤ ਅੱਛੀ ਸੀ।
ਲੇਕਿਨ ਵੇਖ ਲਓ ਕਿ ਸਿੱਧੂ ਦਾ ਨਾਮ ਹੀ ਐਸਾ ਵਾ ਕਿ ਗਾਣੇ ਦੇ ਵਿਊ ਚੈੱਕ ਕਰੋ, ਟ੍ਰੈਂਡਿੰਗ ਤੇ 1 ਤੇ ਚਲਾ ਗਿਆ।
ਟੈਕਨੋਲੋਜੀ ਨੇ ਇੰਨੀ ਕੁ ਤਰੱਕੀ ਕਰ ਲਈ ਹੈ ਨਾ, ਤੁਸੀਂ ਆ ਵੇਖੋ ਕਿ ਉਹ ਲੱਗ ਨਹੀਂ ਰਿਹਾ ਸੀ ਕਿ ਸਿੱਧੂ ਭਾਜੀ ਨਹੀਂ ਹੈਗੇ ਇਸ ਦੁਨੀਆ 'ਚ, ਪਰ ਇੰਝ ਹੀ ਸੀ ਕਿ ਉਹ
ਯਾਰ, ਸਿੱਧੂ ਦਾ ਨਾਮ ਚੱਲਦਾ ਹੈ,
ਨਾਮ, ਉਹਨਾਂ
ਨਾਮ ਚੱਲਦਾ।
ਸਿੱਧੂ ਦਾ ਨਾਮ ਚੱਲਦਾ ਹੈ।
ਦਾ ਨਾਮ ਕਾਫੀ ਆ। ਉਹਨੇ ਕਿਹਾ ਨੀ, ਉਹਨੇ ਕਿਹਾ ਕਿ ਸਿੱਧੂ ਮਾਸੀ ਅਮਰ ਰਹਿਣਗੇ, ਅਮਰ ਹਮੇਸ਼ਾ ਬਿਲਬੋਰਡ ਤੇ ਰਹਿਣਗੇ, ਹਮੇਸ਼ਾ ਸਜਾਉਂਦੇ ਆ।
ਹਾਂ, ਅਮਰ ਅਮਰ ਰਹੇਗਾ, ਬਿਲਬੋਰਡ ਤੇ ਰਹਿਣਗੇ।
ਕਹਿੰਦੇ ਐਵੇਂ ਹੀ ਗਾਣੇ ਹੁੰਦੇ ਰਹਿਣ, ਐਵੇਂ ਹੀ ਅਸੀਂ ਬਿਲਬੋਰਡ ਤੇ ਉਹਨਾਂ ਨੂੰ ਰੱਖਦੇ।
ਯਾਰ ਮੇਰਾ ਦਿਲ ਕਰਦਾ ਕਿ ਮੈਂ ਭਲਾ ਕੀ ਕਰੀ ਸੀ, ਮੈਂ ਕਿਹਾ ਕਾਸ਼ ਸਿੱਧੂ ਭਾਜੀ ਦਾ ਰੋਜ਼ ਗਾਣਾ ਆਇਆ ਕਰੇ, ਰੋਜ਼ ਅਸੀਂ ਗਾਣਾ ਸੁਣਿਆ ਕਰੀਏ।
ਪਰ ਇੰਨੇ ਗਾਣੇ ਉਹ ਸ਼ਾਇਦ ਪਤਾ ਨਹੀਂ ਕਿੰਨੇ ਕੁ ਰਿਕਾਰਡ ਕਰਕੇ ਗਏ ਆ।
ਲੇਕਿਨ ਉਹ ਜਿਹੜੀ ਇੱਕ
ਲੇਕਿਨ ਆ ਵੀ ਬੜੀ ਗੱਲ ਹੈ ਕਿ ਜਾਣ ਤੋਂ ਬਾਅਦ ਇੰਨੇ ਗਾਣੇ ਰਿਕਾਰਡ ਕਰਕੇ, ਪਹਿਲੇ ਹੀ ਬੜੇ ਲਿਖ ਲਿਖ ਕੇ ਬਹੁਤ ਗਾਣੇ।
ਉਹ ਇੱਕ ਆਪੀ ਜੀ ਆਏ ਸੀਗੇ, ਉਹ ਕਹਿੰਦੇ ਸੀਗੇ ਕੈਨੇਡਾ ਦੇ ਵਿੱਚ ਵੀ ਇਹਨਾਂ ਦੀ ਬੜੀ ਵਾਈਬਸ ਆ ਕੈਨੇਡਾ ਦੇ ਵਿੱਚ ਵੀ ਇਹਨਾਂ ਨੂੰ
ਹਾਂ
ਕੈਨੇਡਾ ਦੇ ਲੋਕ ਬਹੁਤ ਪਸੰਦ
ਬਹੁਤ।
ਯਾਰ, ਕੈਨੇਡਾ 'ਚ ਸਮਝ ਲਓ
ਕਰਦੇ ਨੇ। ਕੈਨੇਡਾ ਪੜਨ ਗਿਆ ਸੀ,
ਹਾਂ,
ਇੰਨੇ ਤੇ ਪੰਜਾਬੀ ਨੇ ਕੈਨੇਡਾ ਦੇ ਵਿੱਚ, ਤੇ ਫਿਰ ਤੁਹਾਨੂੰ ਪਤਾ ਹੈ ਪੰਜਾਬੀ ਤੇ ਸਿੱਧੂ
ਫਿਰ ਕੈਨੇਡਾ ਛੱਡ ਕੇ ਆ ਗਿਆ ਸੀ। ਹਾਂ ਹਾਂ,
ਫਿਰ
ਮੂਸੇਵਾਲੇ
ਸਿੱਧੂ ਵੀਰਾ
ਵਾਕਈ
ਨੂੰ ਬਹੁਤ ਪਸੰਦ ਕਰਦੇ।
ਕੈਨੇਡਾ ਗਿਆ ਸੀ, ਫਿਰ ਕੈਨੇਡਾ ਛੱਡ ਕੇ ਆ ਗਿਆ ਸੀ।
ਫਿਰ ਆ ਵੀ ਗੱਲ ਰਿਐਲਿਟੀ ਆ ਵੀ ਦੇਖੋ ਕਿ ਜਿਹਦਾ ਇੰਨਾ ਨਾਮ ਹੋਵੇ, ਜਿਹਦੇ ਕੋਈ ਇੰਨੀ ਸ਼ੋਹਰਤ ਹੋਵੇ, ਜਿਹਦੇ ਕੋਈ ਇੰਨਾ ਕੁਛ ਹੋਵੇ, ਉਹ ਮਤਲਬ ਕਿ ਦੇਖੋ ਕਿ ਉਹ ਤਾਂ ਕਹੇਗਾ ਕਿ ਮੈਂ ਆਪਣਾ ਲਾਈਫ ਸਟਾਈਲ ਜਿਹੜਾ ਲਗਜ਼ਰੀ
ਹਾਂ
ਚੇਂਜ ਕਰ ਲਵਾਂ, ਹਾਂ।
ਲਗਜ਼ਰੀ ਕਰਾਂ, ਚੇਂਜ ਕਰਾਂ, ਲੇਕਿਨ ਕੀ ਆ ਕਿ ਉਹਨੇ ਪਿੰਡ 'ਚ ਰਹਿ ਕੇ ਹੀ ਆਪਣੇ ਆਪ ਨੂੰ ਲਗਜ਼ਰੀ ਬਣਾਇਆ।
ਹਾਂ,
ਬਿਲਕੁਲ।
ਤੇ ਮਤਲਬ ਆ ਕਿ ਇੱਕ ਸਾਦਾ।
ਜੋ ਜੋ ਕੁਛ ਉਹਨਾਂ ਦੀਆਂ ਖੁਆਇਸ਼ਾਂ ਸੀ, ਜੋ ਉਹਨਾਂ ਦੀਆਂ ਖੁਆਇਸ਼ਾਂ ਸੀ ਨਾ, ਉਹਨਾਂ ਨੇ ਸਾਰਾ ਕੁਝ ਪਿੰਡ 'ਚ ਹੀ ਰਹਿ ਕੇ ਪੂਰੀਆਂ ਕੀਤੀਆਂ।
ਦੇਖੋ, ਮਿੱਟੀ ਨਾਲ ਜੁੜਿਆ ਹੋਇਆ ਸੀ ਉਹ, ਆਪਣੀ ਮਿੱਟੀ ਨਾਲ ਜੁੜਿਆ ਹੋਇਆ ਸੀ।
ਵਰਨਾ ਉਹ ਮੈਂ ਇੱਕ ਇੰਟਰਵਿਊ ਦੇਖ ਰਹੀ ਸੀ, ਉਹ 'ਚ ਕਹਿੰਦੇ ਸੀ ਲੋਕ ਜ਼ਰਾ ਕੁ ਅਮੀਰ ਹੋਣ ਨਾ, ਚੰਡੀਗੜ੍ਹ ਫਲੈਟ ਲੈ ਲੈਂਦੇ ਨੇ, ਬਾਹਰ ਨਿਕਲ ਜਾਂਦੇ ਨੇ, ਕੋਈ ਇੱਥੇ ਘਰ ਬਣਾ ਲੈਂਦੇ, ਲੇਕਿਨ ਨਹੀਂ, ਉਹਨਾਂ ਨੇ
ਬਿਲਕੁਲ। ਹਾਂਜੀ, ਲੇਕਿਨ ਨਹੀਂ,
ਬਿਲਕੁਲ।
ਆਪਣੇ ਪਿੰਡ ਨੂੰ ਪ੍ਰਮੋਟ ਕੀਤਾ।
ਉਹਨਾਂ ਦਾ ਸੀਗਾ ਕਿ ਮੇਰਾ ਪਿੰਡ, ਮੈਂ ਆਪਣੇ ਪਿੰਡ ਤੋਂ ਬਗੈਰ ਕੁਛ ਨਹੀਂ ਹਾਂ, ਆਪਣੇ ਪਿੰਡ ਨੂੰ ਜਿੱਥੋਂ ਤੱਕ ਹੋ ਸਕੇ ਮੈਂ ਸਪੋਰਟ ਕਰਾਂਗਾ।
ਹਾਂ।
ਵੇਖ ਕਿੱਲੇ ਵਿੱਚ ਹਵੇਲੀ ਆ।
ਹੂੰ।
ਹਾਂ, ਬਾਕੀ ਰਿਪਬਲਿਕ ਰਿਵਿਊ ਲਿਆ, ਸਭ ਦਾ ਰਿਵਿਊ ਜਿਹੜਾ ਸੀਗਾ ਉਹ ਬਹੁਤ ਵਧੀਆ ਸੀਗਾ।
ਹਾਂ, ਦੇਖ ਲਓ।
ਬਾਕੀ ਤੁਹਾਡਾ ਰਿਵਿਊ ਕੀ ਆ, ਸਾਡੇ ਭੈਣ
ਹਾਂਜੀ,
ਹਾਂ,
ਭਰਾਵਾਂ ਦਾ ਰਿਵਿਊ ਕੀ
ਸਾਨੂੰ
ਸਾਨੂੰ ਕਮੈਂਟ ਕਰਕੇ
ਆ?
ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਸਭ ਤੋਂ ਜ਼ਿਆਦਾ ਕਿਹੜੀ ਲਾਈਨ ਚੰਗੀ ਲੱਗੀ ਹੈ।
ਜ਼ਰੂਰ ਦੱਸੋ।
ਕਿਹੜੀ ਲਾਈਨ ਚੰਗੀ ਲੱਗੀ ਆ Song ਦੀ?
ਹਾਂ।
ਤੇ ਮਿਲਦੀ ਆ ਅੱਜ ਨੈਕਸਟ ਵੀਡੀਓ 'ਚ।
ਹਾਂ
ਮੈਨੂੰ ਉਹ ਵਾਲੀ ਲਾਈਨ ਬਹੁਤ ਸੋਹਣੀ ਲੱਗੀ ਸੀ, ਕਬੂਤਰੀਆ ਤੇ ਬੜੀਆ ਆਇਆ ਪਰ ਜੱਟ ਬਾਜ਼ ਵਰਗਾ।
ਹਾਂ,
ਹਾਂ, ਮੈਨੂੰ ਉਹ ਅੱਛੀ ਬੜੀ ਲੱਗੀ ਕਿ ਪੱਟ ਤਾ ਜੱਟ ਬਰੂਟੇ ਵਰਗਾ।
ਬਰੂਟੇ ਨਾਲ ਦਾ, ਹਾਂ।
ਜੱਟ ਜਾਨੋਂ ਪੱਟਦਾ
ਇਹਦਾ
ਬਰੂਟੇ
ਬਰੂਟੇ
ਬਰੂਟੇ ਨਾਲ
ਨਾਲ
ਨਾਲ ਦਾ।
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 ਬਹੁਤ ਲੈਵਲ ਦਾ ਗਾਣਾ ਹੈ, ਸੱਚੀ ਬਹੁਤ ਲੈਵਲ ਦਾ ਗਾਣਾ
ਹੂੰ।
ਆਪਣੀ ਆਪਣੀ ਜਿਹੜੀ ਪਸੰਦੀਦਾ ਲਾਈਨ ਹੈ, ਜਲਦੀ ਜਲਦੀ ਕਮੈਂਟ ਕਰੋ ਸਾਨੂੰ।
ਹੈ।
ਰੱਖੋ ਆਪਣਾ ਖਿਆਲ, ਮਿਲਦੇ ਹਾਂ ਤੁਹਾਨੂੰ ਨੈਕਸਟ ਵੀਡੀਓ ਚ। ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ
ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ।
ਚੜ੍ਹਦੀ ਕਲਾ 'ਚ ਰੱਖੇ।
ਰੱਖੇ।